ਤੁਸੀਂ ਦੱਸੋ ਜੀ, ਕਿਉਂਕਿ ਇਹ ਜਿਹੜਾ ਫੁੱਲਾਂ ਦੇ ਨਾਲ ਸ਼ਰਧਾਂਜਲੀ ਦੇਣ ਦਾ ਜਾਂ ਇਸ ਤਰ੍ਹਾਂ ਦਾ ਕੰਮ ਹੁਣ ਕਰਨਾ ਪੈ ਰਿਹਾ ਸੁਨੇਹਾ ਦੇ ਰੂਪ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਵੀਰੇ, ਅਸੀਂ ਤਾਂ ਚਿਰਾਗ ਵੀ ਲਾਏ ਆ, ਇੱਕ ਘਰ ਦਾ ਚਿਰਾਗ ਚਲਿਆ ਗਿਆ ਹੈ। ਉਹ ਚਾਹੇ ਇਹ ਸਰਕਾਰਾਂ ਹੁਣ ਕਹਿੰਦੀਆਂ ਜੀ ਅਸੀਂ ਮਤਲਬ ਇਹਨਾਂ ਨੂੰ ਮਤਲਬ ਪੈਸੇ ਦੇਵਾਂਗੇ, ਨੌਕਰੀ ਦੇਵਾਂਗੇ, ਚਾਹੇ ਉਹ ਸੋਨਾ ਦੇ ਦੇਣ ਵੀਰੇ, ਉਹ ਭਰਪਾਈ ਕਦੇ ਨਹੀਂ ਹੋ ਸਕਦੀ। ਇੱਕ ਮਾਂ ਦਾ ਪੁੱਤ ਜਾਂਦਾ ਹੈ, ਉਸ ਨੂੰ ਹੀ ਦਰਦ ਪਤਾ ਹੋ ਸਕਦਾ ਹੈ। ਸੋ ਸ਼ੁਭ ਵੀਰ ਦਾ ਤਾਂ ਕਤਲ ਕੀਤਾ ਇਹਨਾਂ ਸਰਕਾਰਾਂ ਨੇ, ਉਸ ਕਿਸਾਨ ਵੀਰ ਦਾ ਕਤਲ ਕੀਤਾ ਤੇ ਉਹ ਮੇਰਾ ਵੀਰ ਇੱਕ ਦੁਰਘਟਨਾ ਦੇ ਵਿੱਚ ਦੁਰਘਟਨਾਗ੍ਰਸਤ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ ਵੀਰੇ, ਉਹ ਸਾਡੇ ਲਈ ਸ਼ਹੀਦ ਆ। ਪਰ ਅਸੀਂ ਸਰਕਾਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਹੋਰ ਕਿੰਨੇ ਕੁ ਕਤਲ ਇਹ ਸਰਕਾਰਾਂ ਭਾਲਦੀਆਂ ਨੇ, ਕਿਉਂਕਿ ਅਸੀਂ ਸਿਰਫ ਆਪਣਾ ਹੱਕ ਮੰਗਦੇ ਹਾਂ, ਸ਼ਾਂਤਮਈ ਤਰੀਕੇ ਦਾ ਹੱਕ ਮੰਗਦੇ ਹਾਂ ਤੇ ਅੱਗੇ ਬਾਰਡਰ ਮੌਤ ਦਾ ਬਣਾਇਆ ਹੋਇਆ ਹੈ। ਕੁਛ ਦੁਰਘਟਨਾਗ੍ਰਸਤ ਹੋ ਰਹੇ ਨੇ, ਕੁਛ ਇਹਨਾਂ ਦੀ ਜਿਹੜੀਆਂ ਸਰਕਾਰਾਂ ਨੇ ਮੌਤ ਦਾ ਬਾਰਡਰ ਬਣਾਇਆ ਹੋਇਆ, ਇਹਦੇ ਵਿੱਚ ਸ਼ਹੀਦ ਹੋ ਰਹੇ ਨੇ। ਮੇਰੇ ਬਜ਼ੁਰਗ ਆ ਜਿਨ੍ਹਾਂ ਨੂੰ ਸੱਟਾਂ ਲੱਗੀਆਂ, ਹੋਰ ਤਿੰਨ ਬਜ਼ੁਰਗ ਨੇ ਜਿਹੜੇ ਇਹ ਆਂਸੂ ਗੈਸ ਦੇ ਗੋਲੇ ਸਹਿ ਸਹਿ ਕੇ ਉਹਨਾਂ ਨੂੰ ਸਾਹ ਨਹੀਂ ਆਇਆ ਤੇ ਉਸ ਵਜ੍ਹਾ ਕਾਰਨ ਉਹਨਾਂ ਦਾ ਹਾਰਟ ਅਟੈਕ ਹੋ ਜਾਂਦਾ। ਸੋ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕਿੰਨੇ ਕੁ ਹੋਰ ਤੁਸੀਂ ਕਤਲ ਭਾਲਦੀਆਂ ਹੋ? ਉਹ ਕਹਿੰਦੇ ਆ ਨਾ, ਜੇ ਲੱਗੀ ਤੇਰੇ ਕਲੇਜੇ ਤੇ ਜੇ ਛੁਰੀ ਨਹੀਂ ਤੇ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਜੇ ਤੁਹਾਡੇ ਪੁੱਤਾਂ ਨਾਲ ਇਹ ਕੁਛ ਨਹੀਂ ਹੋ ਰਿਹਾ, ਇਹ ਨਾ ਸਮਝੋ ਕਿ ਸਾਡੇ ਜਿਹੜੇ ਕਿਸਾਨ ਮਰ ਰਹੇ ਆ ਤੇ ਉਹਨਾਂ ਦਾ ਸਾਡੇ ਦਿਲ ਦੇ ਵਿੱਚ ਦਰਦ ਨਹੀਂ। ਸਾਡੇ ਦਿਲ ਦੇ ਵਿੱਚ ਵੀਰੇ ਬਹੁਤ ਨਸੂਰ ਭਰ ਗਿਆ। ਇਹ ਤਸ਼ੱਦਦ ਜਿਹੜਾ ਸਾਡੇ ਬਜ਼ੁਰਗਾਂ ਤੇ ਸਾਡੇ ਭਰਾਵਾਂ ਤੇ ਹੋਇਆ ਹੈ ਨਾ, ਅਸੀਂ ਸਦੀਆਂ ਸਦੀਆਂ ਤੱਕ ਯਾਦ ਰੱਖਾਂਗੇ ਕਿ ਇੱਕ ਕਿਸਾਨ ਹੈ ਜਿਹੜਾ ਆਪਣੇ ਹੱਕ ਮੰਗਦਾ। ਦੇਖੋ ਵੀਰੇ, ਅੰਨਦਾਤਾ ਜੇ ਫੂਡ ਨਸੈਸਰੀ ਹੈ ਤਾਂ ਉਹਦੇ ਉੱਪਰ ਅਸੀਂ MSP ਮੰਗਦੇ ਹਾਂ, ਉਹ ਵੀ ਸਾਨੂੰ ਕਹਿੰਦੇ ਆ ਵੀ ਉਹ ਵੀ ਨਸੈਸਰੀ, ਉਹ ਵੀ ਜ਼ਰੂਰੀ ਹੈ। ਉਹਦੇ ਬਦਲੇ ਸਾਨੂੰ ਮਤਲਬ ਅੱਗੇ ਕਿੱਲ ਲਾਤੇ ਜੀ। ਅੱਜ ਮੇਰੇ ਵੀਰ ਮਜਬੂਰੀ 'ਚ ਕਿੱਲ ਲਾ ਰਹੇ ਨੇ ਸਿਰਫ ਆਪਣੇ ਰਹਿਣ ਬਸੇਰੇ ਲਈ, ਕਿਉਂਕਿ ਬਜ਼ੁਰਗ ਨੇ ਜਿਨ੍ਹਾਂ ਤੋਂ ਟਰਾਲੀਆਂ 'ਚ ਨਹੀਂ ਚੜਿਆ ਜਾਂਦਾ। ਮੇਰੀਆਂ ਅੱਗੇ ਮਾਤਾਵਾਂ ਬੈਠੀਆਂ ਨੇ ਜਿਹੜੀਆਂ ਵਿਚਾਰੀਆਂ ਥੱਕ ਜਾਂਦੀਆਂ ਨੇ। ਅਸੀਂ ਪ੍ਰਬੰਧ ਕਰ ਰਹੇ ਹਾਂ ਵੀ ਚਲੋ ਉਰੇ ਸ਼ੈੱਡ ਪਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ।
ਪਹਿਲੇ 10 ਕੁ ਦਿਨ ਤਾਂ ਇਸ ਕਰਕੇ ਪੱਕੇ ਤੰਬੂ ਇੱਥੇ ਨਹੀਂ ਸੀ ਲੱਗੇ ਕਿਉਂਕਿ ਅੱਗੇ ਜਾਣ ਦੀ ਆਸ ਸੀ ਕਿ ਦਿੱਲੀ ਜਾਵਾਂਗੇ। ਹੁਣ ਪੱਕੀ ਸਟੇਜ ਵੀ ਅੱਜ ਲੱਗ ਗਈ, ਹੁਣ ਸਮਝ ਲਿਆ ਜਾਵੇ ਕਿ ਇੱਥੇ ਘਰ ਬਣਨਗੇ ਸਿੰਘੂ ਟਿੱਕਰੀ ਵਾਂਗ।
ਦੇਖੋ ਜੀ, ਸਾਡੇ ਕਿਸਾਨ ਨੇ ਜਿਹੜੀ ਜਥੇਬੰਦੀਆਂ ਨੇ ਉਹਨਾਂ ਨੇ ਸਾਨੂੰ 29 ਤੱਕ ਦਾ ਵੇਟ ਕਰਨ ਨੂੰ ਕਿਹਾ ਹੈ। ਉਹ ਜਿਵੇਂ ਵੀ ਕਹਿਣਗੇ ਅਸੀਂ ਉਵੇਂ ਕਵਾਂਗੇ। ਇਹਨੂੰ ਪੱਕਾ ਸਮਝੋ, ਕੱਚਾ ਸਮਝੋ, ਇੱਕ ਰਹਿਣ ਬਸੇਰਾ ਅਸੀਂ ਬਣਾ ਰਹੇ ਹਾਂ। ਜਿਵੇਂ ਸਾਡੀਆਂ ਜਥੇਬੰਦੀਆਂ ਕਹਿਣਗੀਆਂ ਫਿਰ ਇਹੀ ਅਸੀਂ ਪੱਟ ਕੇ ਜੇ ਅੱਗੇ ਜਾਣਗੇ ਤਾਂ ਅੱਗੇ ਲੈ ਕੇ ਜਾਵਾਂਗੇ। ਪਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਹੌਸਲੇ ਇੰਨੇ ਟੁੱਟੇ ਨਹੀਂ, ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਹਾਂ, ਸਾਨੂੰ ਢਹਿੰਦੀ ਕਲਾ ਵਾਲੇ ਨਾ ਜਾਣੀ। ਅਸੀਂ ਚੜ੍ਹਦੀ ਕਲਾ 'ਚ ਹੈ, ਹਜੇ ਵੀ ਚੜ੍ਹਦੀ ਕਲਾ 'ਚ ਹਾਂ। ਆ ਜਿਹੜੇ ਵੀਰ ਚਲੇ ਗਏ ਇਹਨਾਂ ਦੀ ਭਰਪਾਈ ਤਾਂ ਨਹੀਂ ਅਸੀਂ ਕਰ ਸਕਦੇ, ਪਰ ਅਸੀਂ ਚੜ੍ਹਦੀ ਕਲਾ 'ਚ ਆਪਣੇ ਹੱਕ ਵੀਰੇ ਲੈ ਕੇ ਹੀ ਜਾਵਾਂਗੇ।
ਇੱਥੇ ਚੜ੍ਹਦੀ ਕਲਾ ਦੀ ਤਸਵੀਰ ਵੀ ਸਾਹਮਣੇ ਹੈ, ਪਰ ਰੋਸ ਵੀ ਹੈ ਕਿਉਂਕਿ ਕਿਸਾਨਾਂ ਦੀ ਮੌਤ ਹੋ ਰਹੀ ਹੈ, ਕਤਲ ਤੱਕ ਹੋ ਰਿਹਾ ਹੈ। ਪਰ ਦਿੱਲੀ ਦਾ ਇੱਕ ਤਬਕਾ ਹੈ ਮੀਡੀਆ ਦੇ ਵਿੱਚ ਵੀ, ਉਹ ਕਹਿੰਦਾ ਹੈ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਿਸਾਨਾਂ ਨੂੰ, ਮੁੰਡਿਆਂ ਨੂੰ MSP ਬਾਰੇ ਪੁੱਛਿਆ ਜਾ ਰਿਹਾ ਕਿ MSP ਕੀ ਹੈ, ਮੁੰਡੇ ਦੱਸ ਨਹੀਂ ਪਾ ਰਹੇ। ਉਹ ਇੱਕ ਚੀਜ਼ ਥੋੜੇ ਜਣਿਆਂ ਨੂੰ ਇਹ ਹਾਈਲਾਈਟ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ, ਫਿਰ ਵੀ ਇਹ ਸੜਕਾਂ ਤੇ ਆਏ ਆ।
ਕੀ ਪਤਾ ਵੀਰੇ ਉਹ ਉਹਨਾਂ ਦੇ ਹੀ ਲੋਕ ਹੋਣ, ਉਹ ਉਹਨਾਂ ਨੇ ਆਪਣੇ ਲੋਕ ਅੱਗੇ ਖੜੇ ਕਰਕੇ ਉਹਨਾਂ ਨੂੰ ਜਾਣ ਕੇ ਗੂੰਗੇ ਬੋਲੇ ਕਰਤਾ, ਕਿਉਂਕਿ ਸਰਕਾਰਾਂ ਤਾਂ ਗੂੰਗੀਆਂ ਬੋਲੀਆਂ ਹੈਗੀਆਂ ਨੇ। ਹੁਣ ਵੀਰੇ ਇਹ ਕੀ ਨਹੀਂ ਕਰਦੇ? ਇਹਨਾਂ ਨੇ ਤਾਂ ਸਾਡੇ 'ਚ ਵੀ ਸ਼ਰਾਰਤੀ ਅਨਸਰ ਭੇਜੇ ਹੋਏ ਨੇ, ਠੀਕ ਹੈ, ਸਾਡਾ ਮਾਹੌਲ ਖਰਾਬ ਕਰਨ ਨੂੰ। ਪਰ ਮੈਨੂੰ ਲੱਗਦਾ ਵੀ ਇੱਥੇ ਜਿੰਨੇ ਵੀ ਜਾਣੇ ਖੜੇ ਆ, ਚਾਹੇ ਤੁਸੀਂ ਕਿਸੇ ਬਜ਼ੁਰਗ ਨੂੰ ਪੁੱਛ ਲਓ, MSP ਸਭ ਨੂੰ ਪਤਾ ਹੈ। ਵੀਰੇ, ਅਸੀਂ ਸਵੇਰੇ ਬ੍ਰਸ਼ ਕਰਦੇ ਆ ਤੇ ਰਾਤ ਤੱਕ ਜਿੰਨਾ ਵੀ ਅਸੀਂ ਕੁਝ ਯੂਜ਼ ਕਰਦੇ ਆ, ਉਹਦੇ ਉੱਤੇ ਅਸੀਂ MRP ਤੇ ਹਰ ਚੀਜ਼ ਖਰੀਦਦੇ ਆ। ਫਿਰ ਸਾਡੀ ਫਸਲ ਦਾ MRP, ਸਾਡੀ ਫਸਲ ਦੀ MSP ਸਾਨੂੰ ਕਿਉਂ ਨਹੀਂ ਮਿਲਦੀ? ਠੀਕ ਹੈ, 80% ਮੈਨੂੰ ਲੱਗਦਾ ਅੰਨਦਾਤਾ ਆ ਜਿਹੜਾ ਕਿ ਇਹਨਾਂ ਸਰਕਾਰਾਂ ਨੂੰ ਅੰਨ ਪੈਦਾ ਕਰਕੇ ਦਿੰਦਾ ਲੋਕਾਂ ਦਾ ਢਿੱਡ ਭਰਨ ਲਈ, ਤੇ ਸਾਨੂੰ ਸਾਡੀ ਹੀ ਫਸਲ ਦੇ ਉੱਤੇ MSP ਨਹੀਂ ਮਿਲਦੀ। ਪਰ ਹਾਂ, MSP ਦੀ ਸਾਡੀ ਜਿਹੜੀ ਲੜਾਈ ਆ, ਉਹ ਅਸੀਂ ਲੈ ਕੇ ਹੀ ਰਹਿਣੀ ਆ। ਸਰਕਾਰਾਂ ਜੋ ਮਰਜ਼ੀ ਆਪਣਾ ਕਹਿੰਦੇ ਆ ਵੀ ਵਾਹ ਵੱਤਰ ਲਾ ਲੈਣ, ਪਰ ਅਸੀਂ ਡਟੇ ਹੋਏ ਆ ਵੀਰੇ, ਸਾਡੇ ਹੌਸਲੇ ਬੁਲੰਦ ਹੈ।